ਕਦੇ ਕਦੇ ਐਵੇਂ ਹੁੰਦਾ ਕਿ ਐਵੇਂ ਲੱਗਦਾ ਕਿ ਜ਼ਮੀਰ ਲੋਕਾਂ ਦੀ ਜਿੰਦਾ ਆ ਜਾਂ ਲੋਕ ਜਿੰਦਾ ਆ, ਨਹੀਂ ਤਾਂ ਐਵੇਂ ਦੇਖਣ ਨੂੰ ਨਹੀਂ ਮਿਲਦਾ। ਕੋਈ ਕੋਈ ਘਟਨਾ ਹੁੰਦੀ ਆ ਜਿਹੜੀ ਕਿ ਦੱਸਦੀ ਆ ਕਿ ਹਾਂ ਨਹੀਂ ਹੈਗੇ ਆ ਜ਼ਮੀਰ ਵਾਲੇ, ਹੈਗੇ ਆ ਲੋਕ ਵਾਲੇ। ਤੇ ਆਪਾਂ ਪਰ ਪੰਗਾ ਇਹ ਆ ਕਿ ਉਹ ਮੁੜ ਕੇ ਤੁਹਾਨੂੰ ਆ ਵੀਡੀਓ ਦਿਖਾਉਣੇ ਆ, ਭੁੱਲ ਜਾਂਦੇ ਆ। ਪਹਿਲੋਂ ਪਹਿਲੋਂ ਤਾਂ ਯਾਦ ਰਹਿੰਦਾ, ਲੇਕਿਨ ਸਮੇਂ ਤੇ ਭੁੱਲ ਜਾਂਦੇ ਆ। ਸਮੇਂ ਤੇ ਅਸੀਂ ਆਪਣੇ ਉਸੇ ਮੁਫਾਦ 'ਚ ਲੱਗ ਜਾਂਦੇ ਆ ਕਿ ਲੈ ਇਹ ਉਹ ਲਿਆ ਜਾਏ, ਇਹ ਫਲਾਨਾ ਆਈਟਮ ਕਰਾ, ਠੀਕ ਹੈ। ਇੱਕ ਬੰਬੀ ਦਾ ਬਿੱਲ ਔਰ ਇੱਕ 2 ਕਿਲੋ ਚੌਲ ਦਾਲ ਦੇ ਚੱਕਰ 'ਚ ਪੰਜਾਬ ਨੇ ਬਾਦਲਾਂ ਨੂੰ ਇੰਨਾ ਚਿਰ ਸੱਤਾ ਦਿੱਤੀ ਕਿ ਉਹਨਾਂ ਨੇ ਤਬਾਹ ਕਰ ਦਿੱਤਾ ਕੌਮ ਨੂੰ ਵੀ ਔਰ ਪੰਜਾਬ ਨੂੰ। ਤੇ ਹੁਣ ਬਦਲਾਅ ਦੇ ਨਾਂ ਤੇ ਆਇਆ ਝਾੜੂ, ਝਾੜੂ ਨੇ ਉਹ ਤੋਂ ਵੀ ਅੱਗੇ ਪਹੁੰਚਾਤੀ। ਇਹ ਤੋਂ ਜ਼ਾਹਰ ਹੁੰਦਾ ਵਾ ਕਿ ਤੁਸੀਂ ਵੋਟ ਕਿਸੇ ਨੂੰ ਪਾ ਲਓ, ਕਿਸੇ ਨੂੰ ਵੀ ਜਿਤਾ ਲਓ, ਤੁਹਾਡਾ ਕੋਈ ਵੀ ਨਹੀਂ ਹੈ। ਇਹ ਸਾਰੇ ਦਿੱਲੀ ਦੇ ਦੱਲੇ ਆ, ਇਹ ਤੁਹਾਡੇ ਨਹੀਂ ਹੈ। ਤੁਹਾਨੂੰ ਤਾਂ ਅਗਰ ਬਦਲਾਅ ਚਾਹੀਦਾ ਨਾ, ਤੇ ਤੁਹਾਨੂੰ ਆਪਣਾ ਆਜ਼ਾਦੀ ਹੀ ਮਿਲੂਗੀ, ਤਾਂ ਹੀ ਬਦਲਾਅ ਆਊਗਾ, ਨਹੀਂ ਤਾਂ ਉਦਾਂ ਨਹੀਂ ਹੋਣਾ। ਆ ਦੇਖੋ ਹੁਣ ਪਹਿਲੋਂ ਬਾਦਲਾਂ ਦੀ ਤਾਂ ਸਰਵਿਸ ਹੋਣ ਹੀ ਲੱਗ ਪਈ ਸੀ, ਬੀਜੇਪੀ ਵਾਲਿਆਂ ਦੀ ਵੀ ਜਗ੍ਹਾ ਜਗ੍ਹਾ ਹੁੰਦੀ ਹੈ ਤੇ ਝਾੜੂ ਵਾਲਿਆਂ ਦੀ ਵੀ ਸ਼ੁਰੂ ਹੋ ਗਈ ਆ। ਆਹ ਵੀਡੀਓ ਬੜੀ ਇੰਟਰਸਟਿੰਗ ਹੈ, ਦੇਖੋ ਮਜ਼ਾ ਆਉਂਦਾ ਦੇਖ ਕੇ।
ਮੰਨ ਲਓ ਵੀ ਸਾਡੀ ਸਰਕਾਰ ਨੇ ਕੁਛ ਨਹੀਂ ਕਰਿਆ, ਕਹੀਂ ਕਹਿ ਦਿਓ।
ਮੁਆਵਜ਼ਾ ਜ਼ਰੂਰ ਨਹੀਂ ਆਇਆ, ਪਰ ਕੱਚੀ ਗਰਦੌਰੀ ਜ਼ਰੂਰ ਹੋਈ ਹੈ।
ਸੱਦਿਆ ਕਿਹੜੇ ਬੰਦੇ ਨੇ ਸਾਡੇ ਪਿੰਡ 'ਚ? ਦੱਸ ਕਿਹੜੇ ਨੇ ਸੱਦਿਆ ਤੈਨੂੰ ਇੱਥੇ?
ਸਾਡੇ ਪਿੰਡ 'ਚ ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਕਿਹਨੇ ਬੁਲਾਇਆ ਸਾਡੇ ਪਿੰਡ 'ਚ? ਦੱਸੋ ਕਿਹਨੇ ਬੁਲਾਇਆ?
ਤੂੰ ਸਾਡੇ ਪਿੰਡ ਦਾ ਵਾ, ਉੱਠ ਜਾ ਇੱਥੋਂ। ਹਾਂ।
ਇਹ ਭਰਾਵਾ ਬਾਦਲ ਕਹਿੰਦੇ ਛਿੱਤਰ ਪੈਣਗੇ ਹੁਣ ਤੁਹਾਡੇ ਵੀ, ਕਿਤੇ ਭੁਲੇਖੇ 'ਚ ਨਾ ਰਹਿਓ।
ਸੱਚ ਆਪਣੇ ਆਪ ਬਾਹਰ ਆ ਜਾਂਦਾ, ਛੁਪਦਾ ਨਹੀਂ ਹੈ। ਮਾਨ ਸਰਕਾਰ ਜੋ ਇਹ ਝਾੜੂ ਵਾਲੇ ਆ, ਇਹਨਾਂ ਨੇ ਜਗ੍ਹਾ ਜਗ੍ਹਾ ਹੋਰਡਿੰਗ ਲਗਾਏ ਔਰ ਮੁੱਖ ਮੰਤਰੀ ਮਾਨ ਵੀ ਕਹਿ ਰਿਹਾ ਸੀ ਕਿ 13 ਚੋਂ 0। ਤੇ ਇਹ ਤਾਂ ਤੁਹਾਡੇ ਨਾਲ ਹੋਣਾ ਹੀ ਆ। ਤੁਸੀਂ ਚਲੋ ਰੱਬ ਨੇ ਕੁਦਰਤੀ ਕਰਾਤਾ ਤੁਹਾਡੇ ਤੋਂ, 13 ਚੋਂ 0 ਹੀ ਮਿਲਣੀ ਤੁਹਾਨੂੰ ਐਤਕੀ, ਚਿੰਤਾ ਨਾ ਕਰੋ, ਐਤਕੀ 13 ਚੋਂ 0 ਹੀ ਮਿਲਣੇ ਆ, ਠੀਕ ਹੈ। 13 ਚੋਂ 13 ਤੁਹਾਂ ਵੀ ਨਹੀਂ ਲਿਖਿਆ ਤੇ 13 ਚੋਂ 13 ਮਿਲਣੀਆਂ ਵੀ ਨਹੀਂ, 13 ਚੋਂ 13 0 ਹੀ ਮਿਲਣੀ ਆ ਬਸ।